ਅਸੀਂ ਪਾਪੀ ਬੰਦੇ ਹਾਂ, ਕਿੱਥੋਂ ਭੁੱਲ ਬਖਸ਼ਾਈਏ। ਅਸੀਂ ਪਾਪੀ ਬੰਦੇ ਹਾਂ, ਕਿਹੜੇ ਦਰ ਦਾਤਾ ਜਾਈਏ। ਅਸੀਂ ਪਾਪੀ ਬੰਦੇ ਹਾਂ, ਕਿੱਥੋਂ ਭੁੱਲ ਬਖਸ਼ਾਈਏ। ਅਸੀਂ ਪਾਪੀ ਬੰਦੇ ਹਾਂ, ਕਿਹੜੇ ਦਰ ਦਾਤਾ ਜਾਈਏ। ਕਰਮਾਂ ਵਿੱਚ ਲਿਖਿਆ ਨਾ, ਕਿਵੇਂ ਗੁਣ ਦਾਤਾ ਗਾਈਏ। ਕਰਮਾਂ ਵਿੱਚ ਲਿਖਿਆ ਨਾ, ਕਰਮਾਂ ਵਿੱਚ ਲਿਖਿਆ ਨਾ, ਕਰਮਾਂ ਵਿੱਚ ਲਿਖਿਆ ਨਾ, ਕਿਵੇਂ ਗੁਣ ਦਾਤਾ ਗਾਈਏ। ਭਾਗਾਂ ਵਿੱਚ ਲਿਖਿਆ ਨਾ, ਭਾਗਾਂ ਵਿੱਚ ਲਿਖਿਆ ਨਾ, ਕਿਵੇਂ ਗੁਣ ਦਾਤਾ ਗਾਈਏ। ਅਸੀਂ ਪਾਪੀ ਬੰਦੇ ਹਾਂ, ਕਿੱਥੋਂ ਭੁੱਲ ਬਖਸ਼ਾਈਏ। ਮਾਰ ਲਿਆ ਸਾਨੂੰ ਦੁਨੀਆਂਦਾਰੀ ਨੇ, ਮਾਰ ਲਿਆ ਸਾਨੂੰ ਦੁਨੀਆਂਦਾਰੀ ਨੇ, ਮਾਇਆ ਉਲਝਾਇਆ ਏ, ਬਣਾਇਆ ਬਦਕਾਰੀ ਏ। ਮਾਰ ਲਿਆ ਸਾਨੂੰ ਦੁਨੀਆਂਦਾਰੀ ਨੇ, ਮਾਰ ਲਿਆ ਸਾਨੂੰ ਦੁਨੀਆਂਦਾਰੀ ਨੇ, ਮਾਇਆ ਉਲਝਾਇਆ ਏ, ਬਣਾਇਆ ਬਦਕਾਰੀ ਏ। ਨਾਲ ਚਰਨਾਂ ਜੋੜ ਲੈ ਦਾਤਾ, ਨਾਲ ਚਰਨਾਂ ਜੋੜ ਲੈ ਦਾਤਾ, ਦਰ ਤੇਰੇ ਸੀਸ ਝੁਕਾਈਏ। ਅਸੀਂ ਪਾਪੀ ਬੰਦੇ ਹਾਂ, ਕਿੱਥੋਂ ਜਾ ਕੇ ਭੁੱਲ ਬਖਸ਼ਾਈਏ। ਅਸੀਂ ਪਾਪੀ ਬੰਦੇ ਹਾਂ, ਕਿੱਥੇ ਜਾ ਕੇ ਭੁੱਲ ਬਖਸ਼ਾਈਏ। ਅਸੀਂ ਪਾਪੀ ਬੰਦੇ ਹਾਂ, ਕਿਹੜੇ ਦਰ ਦਾਤਾ ਜਾਈਏ। ਧਰਮਾਂ ਦੇ ਨਾਂ ਤੇ ਕਈ ਕਰਦੇ ਮਾਰਾ ਮਾਰੀ ਨੇ, ਧਰਮਾਂ ਦੇ ਨਾਂ ਤੇ ਕਈ ਕਰਦੇ ਮਾਰਾ ਮਾਰੀ ਨੇ। ਕਈ ਧਾਰਮਿਕ ਆਗੂ ਬਣ ਬੈਠੇ ਵਪਾਰੀ ਨੇ, ਕਈ ਧਾਰਮਿਕ ਆਗੂ ਬਣ ਬੈਠੇ ਵਪਾਰੀ ਨੇ। ਆਪਣੇ ਨਿੱਜੀ ਹਿੱਤਾਂ ਲਈ ਕਿਉਂ ਆਪਸ ਵਿੱਚ ਲੜਾਈਏ? ਆਪਣੇ ਨਿੱਜੀ ਹਿੱਤਾਂ ਲਈ ਕਿਉਂ ਆਪਸ ਵਿੱਚ ਲੜਾਈਏ? ਅਸੀਂ ਪਾਪੀ ਬੰਦੇ ਹਾਂ, ਕਿੱਥੇ ਜਾ ਕੇ ਭੁੱਲ ਬਖਸ਼ਾਈਏ। ਅਸੀਂ ਪਾਪੀ ਬੰਦੇ ਹਾਂ, ਕਿੱਥੋਂ ਭੁੱਲ ਬਖਸ਼ਾਈਏ। ਅਸੀਂ ਪਾਪੀ ਬੰਦੇ ਹਾਂ, ਕਿਹੜੇ ਦਰ ਦਾਤਾ ਜਾਈਏ।
ਦਿਲ ਵਸਾਇਆ ਨਾ ਕਈ ਕਰਦੇ ਨੇ ਦਿਖਾਵਾ, ਦਿਲ ਵਸਾਇਆ ਨਾ ਕਰਦੇ ਕਈ ਵਿਖਾਵਾ। ਜੇ ਸੱਚ ਬੋਲਦਾ ਹਾਂ ਤਾਂ ਦਿੰਦੇ ਕਈ ਡਰਾਵਾ। ਕਰ ਕਿਰਪਾ ਦਿਲਾਂ ਕਾਲਿਆਂ ਤੇ, ਨਾਮ ਜਪ ਦਾਗ ਮਿਟਾਈਏ। ਕਰ ਕਿਰਪਾ ਦਿਲਾਂ ਕਾਲਿਆਂ ਦੇ, ਨਾਮ ਜਪ ਦਾਗ ਮਿਟਾਈਏ। ਅਸੀਂ ਪਾਪੀ ਬੰਦੇ ਹਾਂ, ਕਿਹੜੇ ਦਰ ਦਾਤਾ ਜਾਈਏ। ਮਿਹਨਤ ਕਰਨੋਂ ਡਰਦਾ ਨਾ, ਸੰਗਰੂਰ ਵੀ ਕਿਹੜਾ ਡਰ ਸਤਾਵੇ। ਮਿਹਨਤ ਕਰਨੋਂ ਡਰਦਾ ਨਾ, ਮਿਹਨਤ ਕਰਨੋਂ ਡਰਦਾ ਨਾ, ਮਿਹਨਤ ਕਰਨੋਂ ਡਰਦਾ ਨਾ, ਸੰਗਰੂਰ ਵੀ ਕਿਹੜਾ ਡਰ ਸਤਾਵੇ। ਚਾਦਰ ਦੇਖ ਪੈਰ ਪਸਾਰਦਾ ਏ, ਕਿਤੇ ਕਰਜ਼ਾ ਨਾ ਚੜ੍ਹ ਜਾਵੇ। ਚਾਦਰ ਦੇਖ ਪੈਰ ਪਸਾਰਦਾ ਏ, ਕਿਤੇ ਕਰਜ਼ਾ ਨਾ ਚੜ੍ਹ ਜਾਵੇ। ਉੱਪਰ ਦੀ ਝੋਲੀ ਭਰ ਦੇ ਤੂੰ, ਉਸ ਤੋਂ ਗੀਤ ਲਿਖਵਾਈਏ। ਉੱਪਰ ਦੀ ਝੋਲੀ ਭਰ ਦੇ ਤੂੰ, ਉਸ ਤੋਂ ਗੀਤ ਲਿਖਵਾਈਏ। ਅਸੀਂ ਪਾਪੀ ਬੰਦੇ ਹਾਂ, ਕਿੱਥੋਂ ਭੁੱਲ ਬਖਸ਼ਾਈਏ। ਅਸੀਂ ਪਾਪੀ ਬੰਦੇ ਹਾਂ, ਕਿਹੜੇ ਦਰ ਦਾਤਾ ਜਾਈਏ। ਅਸੀਂ ਪਾਪੀ ਬੰਦੇ ਹਾਂ, ਕਿਹੜੇ ਦਰ ਦਾਤਾ ਜਾਈਏ।